ਭਗਤ ਫਰੀਦ ਜੀ ਨੇ ਪਤਾ ਕੀ ਆਖਿਆ ਸੀ? ਫਰੀਦਾ ਬਾਰ ਪਰਾਏ ਬੈਸਣਾ। ਬਾਰ ਕਹਿੰਦੇ ਦਰਵਾਜ਼ੇ ਨੂੰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਅੱਲਾ, ਮੈਨੂੰ ਦੂਜੇ ਦੇ ਦਰਵਾਜ਼ੇ ਤੇ ਨਾ ਜਾਣ ਦਾ ਮੌਕਾ ਮਿਲੇ, ਮੈਂ ਤੁਹਾਡਾ ਦਰਵਾਜ਼ਾ ਨਹੀਂ ਛੱਡਣਾ ਚਾਹੁੰਦਾ। ਅਰਦਾਸ ਆ ਕਰਿਆ ਕਰੀਏ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਮੈਨੂੰ ਦੂਜੇ ਦੀ ਦਰਵਾਜ਼ੇ ਤੇ ਨਾ ਜਾਣ ਦਾ ਮੌਕਾ ਬਣੇ। ਜੇ ਤੂੰ ਐਵੇਂ ਰੱਖਸੀ ਜਿਉ ਸਰੀਰੋਂ ਲੈ। ਜੇ ਕਿਤੇ ਜ਼ਿੰਦਗੀ 'ਚ ਇਦਾਂ ਦਾ ਮੌਕਾ ਬਣ ਜਾਏ, ਤੁਹਾਡਾ ਦਰ ਛੱਡਣਾ ਪੈ ਜਾਏ, ਉਹ ਤੋਂ ਪਹਿਲਾਂ ਜ਼ਿੰਦਗੀ 'ਚੋਂ ਪ੍ਰਾਣ ਕੱਢ ਲਿਓ, ਮੈਂ ਜਿਉਂਦਾ ਜੀ ਤੁਹਾਡਾ ਦਰ ਨਹੀਂ ਛੱਡਣਾ ਚਾਹੁੰਦਾ। ਅੱਜ ਜਿਉਂਦੇ ਮਨੁੱਖ ਹੀ ਤੁਹਾਨੂੰ ਥਾਂ ਥਾਂ ਤੇ ਖਾਕ ਛਾਣਦੇ ਨਜ਼ਰ ਆਉਣਗੇ, ਗੁਰੂ ਦਾ ਦਰ ਛੱਡ ਕੇ ਪਾਸੇ ਭੱਜੇ ਫਿਰਦੇ ਨਜ਼ਰ ਆਉਣਗੇ। ਆਪਣੇ ਗੁਰੂ ਦੇ ਹੁੰਦਿਆਂ ਕਿਸੇ ਹੋਰ ਥਾਂ ਤੇ ਜਾਣ ਦੀ ਸਾਨੂੰ ਜ਼ਰੂਰਤ ਨਹੀਂ ਹੈ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।